ਮੱਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਤੇ ਅੱਜ ਫੇਰ ਇੱਕ ਜਿਹੜਾ ਸੂਰਜ ਹੈਗਾ ਉਹ ਮਘਿਆ ਹੈਗਾ ਕੰਮੀਆਂ ਦੇ ਵਿਹੜੇ। ਤੇ ਦੋਸਤੋ, ਅਸੀਂ ਇਸ ਵੇਲੇ ਹੈਗੇ ਆ ਬਠਿੰਡਾ ਦੀ ਗ੍ਰੀਨ ਸਿਟੀ ਦੇ ਸਾਹਮਣੇ ਤੇ ਏਰੀਆ ਤੁਸੀਂ ਸਾਰਾ ਅ, ਦੇਖ ਰਹੇ ਹੋ, ਅ, ਜਿਹੜਾ ਹੈਗਾ ਇਹ ਸਲਮ ਏਰੀਆ ਬਠਿੰਡੇ ਦੀ ਗ੍ਰੀਨ ਸਿਟੀ ਦੇ ਸਾਹਮਣੇ। ਤੇ ਉੱਥੇ ਅੱਜ ਇੱਕ ਸੂਰਜ ਮਘਿਆ ਅ, ਉਹ ਕਿਰਨ ਦੇ ਰੂਪ ਦੇ ਵਿੱਚ। ਇਹ ਆ ਉਹ ਬੇਟੀ ਕਿਰਨ ਆ ਜਿਹਨੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਜਿਹੜਾ ਰਿਜ਼ਲਟ ਆਇਆ ਹੈਗਾ ਅੱਜ ਦਸਵੀਂ ਦਾ, ਉਹਦੇ ਵਿੱਚੋਂ ਜਿਹੜਾ ਹੈਗਾ ਬਠਿੰਡਾ ਜ਼ਿਲ੍ਹੇ ਦੇ ਵਿੱਚੋਂ ਪਹਿਲਾ ਸਥਾਨ ਪ੍ਰਾਪਤ ਕੀਤਾ ਹੈਗਾ। ਤੇ ਨਾਲ ਜਿਹੜਾ ਪੰਜਾਬ ਦੀ ਜੇ ਗੱਲ ਕਰੀਏ, ਪੰਜਾਬ ਦੇ ਵਿੱਚ ਦਾ ਰੈਂਕ ਹੈਗਾ ਸਤਾਰਵਾਂ। ਤਾਂ ਬੇਟਾ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
Thank you sir.
ਤੇ ਐਂ ਕਰੋ, ਜਿਸ ਤਰ੍ਹਾਂ ਤੁਸੀਂ ਇੱਥੇ ਮੈਨੂੰ ਪਤਾ ਲੱਗਿਆ ਇੱਥੇ ਰਹਿੰਦੇ ਹੋ, ਤਾਂ ਬੜੇ ਮੁਸ਼ਕਲ ਹੁੰਦੀ ਹੈ ਨਾ, ਮਤਲਬ ਅਹ, ਇਹਨਾਂ ਤੋਂ ਸਾਧਨ ਨਾ ਹੋਣ, ਅਹ, ਘਰ ਦੇ ਵਿੱਚ ਵੀ ਤੰਗੀਆਂ ਤੁਰਸ਼ੀਆਂ, ਤਾਂ ਕਦੇ ਫੀਲ ਨਹੀਂ ਹੋਈ ਗੱਲ ਇਹ?
ਹੁੰਦੀ ਹੈ ਸਰ ਕਦੇ ਕਦੇ, ਪਰ ਸੋਚਦੇ ਹਾਂ ਕਿ ਅਸੀਂ ਮਿਹਨਤ ਨਾਲ ਇਹਨਾਂ ਤੋਂ ਦੂਰ ਜਾ ਸਕਦੇ ਹਾਂ, ਇਹਨਾਂ ਕਮੀਆਂ ਨੂੰ ਦੂਰ ਕਰ ਸਕਦੇ ਹਾਂ।
ਹੂੰ ਹੂੰ ਕੀ ਪਾਪਾ ਕੀ- ਕੀ- ਪਾਪਾ ਕੀ ਕਰਦੇ ਆ ਤੁਹਾਡੇ?
ਆਟੋ ਚਲਾਉਂਦੇ।
ਆਟੋ ਚਲਾਉਂਦੇ ਹੈਗੇ ਆ ਇੱਥੇ ਬਠਿੰਡਾ ਦੇ ਵਿੱਚ ਹੀ?
ਹਾਂਜੀ।
ਔਰ ਮੰਮਾ ਕੀ ਕਰਦੇ ਆ?
ਮੰਮਾ ਪਹਿਲਾਂ ਘਰਾਂ 'ਚ ਸਫਾਈ ਕਰਦੇ ਸੀ, ਪਰ ਹੁਣ ਥੋੜਾ ਥੋੜੇ ਦਿਨ ਹੋ ਗਏ ਛੱਡਿਆ ਹੋਇਆ।
ਅੱਛਾ, ਤੇ ਕਿੰਨੇ ਭੈਣ ਭਰਾ ਨੇ ਤੁਹਾਡੇ?
ਚਾਰ।
ਚਾਰ। ਉਹ ਵੱਡੇ ਨੇ, ਛੋਟੇ ਨੇ?
ਛੋਟੇ।
ਅੱਛਾ, ਉਹ ਵੀ ਪੜ੍ਹਦੇ ਨੇ, ਨਹੀਂ ਪੜ੍ਹਦੇ?
ਪੜ੍ਹਦੇ ਸਰ ਸਾਰੇ।
ਅੱਛਾ, ਸਾਰੇ ਪੜ੍ਹਦੇ ਹੈਗੇ ਆ। ਤੇ ਹੋਰ ਤੁਹਾਡੇ ਗਲੀ ਮੁਹੱਲੇ ਦੇ ਜੇ ਆਪਾਂ ਬੱਚਿਆਂ ਦੀ ਗੱਲ ਕਰੀਏ ਤਾਂ ਇਹ ਸਾਰੇ ਪੜ੍ਹਦੇ ਹੈਗੇ, ਨਹੀਂ ਪੜ੍ਹਦੇ ਇੱਥੋਂ ਦੇ?
ਨਹੀਂ ਸਰ, ਸਾਰੇ ਪੜ੍ਹਦੇ ਆ।
ਸਾਰੇ ਪੜ੍ਹਦੇ ਹੈਗੇ ਆ, ਠੀਕ ਹੈ।
ਹਾਂਜੀ।
ਪਰ ਨੰਬਰ ਕਿਰਨ ਨੇ ਮਾਰਿਆ ਹੁਣ ਤੱਕ ਹੈਂ। ਤੇ ਅ- ਅੱਛਾ, ਇਹ ਦੱਸੋ, ਅ, ਕਿੰਨੇ ਘੰਟੇ ਪੜ੍ਹਦੇ ਰਹੇ ਤੁਸੀਂ?
ਸਰ, ਜਿਵੇਂ ਸਵੇਰੇ ਜਲਦੀ ਚਾਰ ਵਜੇ ਉੱਠ ਕੇ ਪੜ੍ਹਦੇ ਸੀ, ਰਾਤ ਨੂੰ ਬਾਰਾਂ ਵਜੇ, ਜਿੰਨਾ ਟਾਈਮ ਮਿਲਦਾ ਮਤਲਬ ਪੜ੍ਹਾਈ 'ਚ ਯੂਜ਼ ਕਰਦੇ ਸੀ।
ਅੱਛਾ। ਅੱਛਾ, ਓਕੇ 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 ਓਕੇ।
ਜੀ।
ਆਓ ਤਾਂ ਅ, ਦੂਜੇ ਅ, ਜਿਹੜੇ ਦੂਜੇ ਅ, ਤੁਹਾਡੇ ਭੈਣ ਭਰਾ ਨੇ, ਉਹ ਕਿਹੜੀ ਕਿਹੜੀ ਕਲਾਸ ਵਿੱਚ ਪੜ੍ਹਦੇ ਹੈਗੇ ਨੇ?
ਸਰ, ਇੱਕ ਮੇਰੀ ਭੈਣ ਰੋਸ਼ਨੀ, ਉਹ ਮੇਰੇ ਨਾਲ ਹੀ ਟੈਂਥ 'ਚ ਸੀ।
ਆ ਜਾਓ। ਅੱਛਾ।
ਇੱਕ ਅੱਠਵੀਂ 'ਚ, ਇੱਕ ਛੇਵੀਂ 'ਚ।
ਇੱਕ ਅੱਠਵੀਂ ਚ, ਇੱਕ ਛੇਵੀਂ ਚ।
ਹਾਂਜੀ।
ਅ, ਉਹ ਭਰਾ ਵੀ ਹੈਗਾ ਕੋਈ ਤੁਹਾਡੇ?
ਹਾਂਜੀ, ਦੋ ਭਰਾ ਦੋ ਭੈਣਾਂ ਸੀ।
ਅੱਛਾ, ਦੋ ਭਰਾ ਨੇ।
ਹਾਂਜੀ।
ਤੇ ਭਰਾ ਛੋਟੇ ਨੇ?
ਹਾਂਜੀ।
ਅੱਛਾ, ਠੀਕ ਹੈ, ਠੀਕ ਹੈ। ਤੇ ਕਿੱਥੇ ਪੈਂਦੇ, ਕਿੱਥੇ ਹੁੰਦੇ ਹੋ ਤੁਸੀਂ?
ਹਾਂਜੀ ਸਰ, ਅਸੀਂ ਰਾਜ ਅਗਲੇ ਕਮਰੇ 'ਚ।
ਉਸ ਕਮਰੇ 'ਚ ਕਿੱਥੇ ਪੈਂਦੇ ਹੋ?
ਇਹ ਦਾਦਾ ਦਾਦੀ ਦਾ।
ਠੀਕ ਹੈ। ਅੱਛਾ, ਦਾਦਾ ਦਾਦੀ ਦਾ। ਤੇ ਕਿੰਨੇ ਜਾਣੇ ਰਹਿੰਦੇ ਹੋ ਤੁਸੀਂ ਇੱਥੇ?
ਸਰ, ਛੇ ਅਸੀਂ, ਦੋ ਦਾਦਾ ਦਾਦੀ।
ਅੱਛਾ, ਦਸ ਜਾਣੇ ਰਹਿੰਦੇ ਹੋ। ਅੱਛਾ, ਇੱਕ ਇੱਕ ਇਹ ਕਮਰਾ ਤੇ ਇੱਕ ਕਮਰਾ ਉਹ ਹੈ।
ਹਾਂਜੀ।
ਓਕੇ, ਠੀਕ ਹੈ। ਤਾਂ ਅ, ਤੁਹਾਡਾ ਜਨਮ ਵੀ ਇੱਥੇ ਹੋਇਆ ਸੀ ਬੇਟਾ?
ਹਾਂਜੀ ਸਰ।
ਅੱਛਾ, ਤਾਂ ਅ, ਕੀ ਸੋਚਿਆ ਕੀ ਸੀਗਾ, ਕੀ ਬਣਨਾ ਤੁਸੀਂ? ਹਾਂਜੀ ਕੇਵਲ ਜੀ, ਠੀਕ ਠਾਕ ਹੋ? ਵਧਾਈਆਂ ਤੁਹਾਨੂੰ ਬਹੁਤ ਬਹੁਤ।
ਧੰਨਵਾਦ।
ਚਲੋ ਤੇ
ਬਹੁਤ ਬਹੁਤ ਵਧਾਈ। ਆਓ ਸਰ, ਆ ਜਾਓ।
ਆਓ ਆਓ ਆਓ, ਆਓ, ਆਓ।
ਲੈ ਲਓ ਵੀਡੀਓ ਬਣਾ ਲਓ, ਪਾਓ ਪਾਓ।
मैं किरण की मम्मी हूँ।
ਅੱਛਾ।
बहुत खुशी हो रही है।
ਅੱਛਾ, ਕੀ ਕੀ ਨਾਂ ਕੀ ਹੈ ਤੁਹਾਡਾ?
पिंकी।
ਅੱਛਾ, ਪਿੰਕੀ, ਠੀਕ ਹੈ। ਨਾਂ ਬੜੇ ਤੁਸੀਂ ਸੋ- ਸੋਚ ਸੋਚ ਕੇ ਰੱਖੇ ਆ, ਪਿੰਕੀ, ਇਧਰੋਂ ਕਿਰਨ, ਇਧਰੋਂ ਕਨਈਆ ਹੈ।
रोशनी।
ਅੱਛਾ, ਰੋਸ਼ਨੀ, ਠੀਕ ਹੈ। ਚਲੋ ਰੋਸ਼ਨੀ ਆ ਗਈ ਘਰੇ, ਠੀਕ ਹੈ। ਚਲੋ ਚਲੋ, ਅੱਛਾ ਹੋਇਆ। ਤੇ ਅ, ਤੁਸੀਂ ਦੱਸੋ ਕੀ ਕਹਿਣਾ ਚਾਹੁੰਦੇ ਹੋ, ਤੁਹਾਡਾ ਅ, ਤੁਹਾਡੀ ਬੇਟੀ ਨੇ ਇੰਨੀ ਪ੍ਰਾਪਤੀ ਕੀਤੀ ਹੈਗੀ ਆ?
मेरे को बहुत खुशी हो रही है, महसूस नहीं हो रही है।
ਅੱਛਾ।
हमारे पास कुछ साधन भी नहीं है पढ़ाने का, करने का।
ਹੂੰ।
सब केवल सर की मेहरबानी।
ਹੂੰ।
ਓਏ।
केवल सर नहीं होते तो ये इतनी कामयाबी होती।
ਹੂੰ ਹੂੰ ਹੂੰ।
और किरण के बहुत सपने हैं माँ बाप को आगे ले जाने के।
ਚਲੋ ਕੋਈ ਗੱਲ ਨਹੀਂ, ਆਸ ਦੀ ਕਿਰਨ ਨਾ।
हाँ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਇਹ ਬਹੁਤ ਹੁਸ਼ਿਆਰ ਬੱਚੇ।
ਤੇ ਅ, ਅ, ਅੱਛਾ ਕੇਵਲ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ- ਇਸ ਬੱਚੀ ਦੇ ਬਾਰੇ ਚ?
ਬਹੁਤ ਧੰਨਵਾਦ ਬੱਚਿਆਂ ਨੂੰ, ਪਹਿਲਾਂ ਬਹੁਤ ਵਧਾਈਆਂ।
ਜੀ।
ਤੇ ਆਪਾਂ ਇੱਥੇ ਮਗੇ ਬਠਿੰਡਾ ਸ਼ਹਿਰ ਦੇ ਵਿੱਚ ਆਪੋ ਸੁਸਾਇਟੀ ਐਨ ਜੀ ਓ ਚੱਲਦੀ ਹੈ, ਜੋ ਸਲਮ ਏਰੀਆ ਦੇ ਵਿੱਚ ਈਵਨਿੰਗ ਸਕੂਲ ਚਲਾਉਂਦੀ ਹੈ।
ਹੂੰ।
ਪੰਜ ਸੈਂਟਰ ਆਪਣੇ ਚੱਲ ਰਹੇ ਬਠਿੰਡਾ ਸ਼ਹਿਰ ਦੇ ਵਿੱਚ ਤੇ ਉਹ ਚਾਰ ਸਾਢੇ ਚਾਰ ਸੌ ਕਰੀਬ ਬੱਚਾ ਫ੍ਰੀ ਪੜ੍ਹਾਇਆ ਜਾਂਦਾ।
ਹੂੰ। ਹੂੰ। ਹੂੰ।
ਇੱਥੇ ਗ੍ਰੀਨ ਸਿਟੀ ਵਿੱਚ ਅਸੀਂ ਸੈਂਟਰ ਦੋ ਹਜ਼ਾਰ ਚੌਦਾਂ ਦੇ ਵਿੱਚ ਖੋਲ੍ਹਿਆ ਸੀਗਾ, ਇਹਦੇ ਬਾਹਰ ਓਪਨ 'ਚ।
ਹੂੰ। ਗਿਆਰਾਂ ਸਾਲ ਹੋ ਗਏ।
ਹਾਂ, ਗਿਆਰਾਂ ਸਾਲ ਹੋ ਗਏ।
ਹੂੰ।
ਤੇ ਉਦੋਂ ਸਾਰੇ ਇਸ ਬਸਤੀ ਦੇ ਬੱਚੇ ਜੋ ਸਕੂਲ ਨਹੀਂ ਜਾਂਦੇ ਸੀ, ਉਦੋਂ ਪੜ੍ਹਾਈ ਨਾਲ ਜੋੜੇ ਗਏ।
ਸਕੂਲੋਂ ਫਿਰ ਬੱਚੇ ਇਹ ਅ, ਇਹ ਇਹਨਾਂ ਦੇ ਅੱਛਾ, ਇਹਨਾਂ ਨੂੰ ਸ਼ਾਮਲ ਸੀ।
ਹਾਂ, ਫਿਰ ਵੀ ਬੱਚੇ ਸਾਰੇ ਇਹ ਉਹਨਾਂ ਬੱਚਿਆਂ 'ਚ ਸੀ ਸਾਰੇ ਬੱਚੇ ਜੀ ਇਹ। ਹਾਂਜੀ ਹਾਂਜੀ ਸ਼ਾਮ ਨੂੰ ਦੋ ਘੰਟੇ ਪੜ੍ਹਾ ਕੇ ਫਿਰ ਮੈਂ ਕਿਹਾ ਇਹਨਾਂ ਬੱਚਿਆਂ ਨੂੰ ਪਹਿਲਾਂ ਪ੍ਰਾਇਮਰੀ ਤੇ ਮਿਡਲ ਕੋਠੇ ਅੰਬਰਵਾਲ ਸਕੂਲ 'ਚ ਦਾਖਲ ਕਰਵਾਇਆ ਗਿਆ ਤੇ ਫਿਰ ਕਨ੍ਹਈਆ ਨਗਰ ਸਕੂਲ 'ਚ ਨੌਵੀਂ ਦਸਵੀਂ, ਤੇ ਸਾਰਾ ਮਤਲਬ ਪੜ੍ਹਾਈ ਦੀ ਜੋ ਵੀ ਇਹਨਾਂ ਬੱਚਿਆਂ ਦੀ ਲੋੜ ਹੁੰਦੀ ਸੀ, ਉਹ ਸਾਰੀ ਪੂਰੀ ਕੀਤੀ ਜਾਂਦੀ ਹੈ।
ਹੂੰ। ਹੂੰ। ਹੂੰ।
ਤੇ ਸ਼ਾਮ ਨੂੰ ਦੋ ਘੰਟੇ ਬੱਚਿਆਂ ਨੂੰ ਮਤਲਬ ਪੂਰਾ ਰੈਗੂਲਰ ਸਾਰਾ ਟੈਸਟ, ਸਾਰੀ ਮਿਹਨਤ ਕਰਾਉਣੀ, ਸਾਰਾ ਮਤਲਬ ਸਿਸਟਮ ਵਾਈਜ਼ ਬਹੁਤ ਮਿਹਨਤ ਮਤਲਬ ਬੱਚੇ ਦੀ ਕੀਤੀ ਗਈ।
ਅੱਛਾ, ਤੇ ਕਿਰਨ ਅ, ਕਿਰਨ ਤੁਹਾਡੇ ਕੋਲ ਕਿੰਨੇ ਘੰਟੇ ਪੜ੍ਹਦੀ ਸੀ ਉੱਥੇ?
ਮਤਲਬ ਆਪਣਾ ਈਵਨਿੰਗ ਸੈਂਟਰ ਦੋ ਘੰਟੇ ਹੁੰਦਾ, ਸ਼ਾਮ ਨੂੰ ਦੋ ਘੰਟੇ ਬੱਚੇ ਪੜ੍ਹਾਏ ਜਾਂਦੇ ਆ। ਇਹ ਦੋ ਘੰਟੇ ਸਿਸਟਮ ਵਾਈਜ਼ ਮਤਲਬ ਬੱਚਿਆਂ ਦੇ ਡੇਲੀ ਟੈਸਟ ਹੋਣੇ, ਟੈਸਟ ਲੈਣੇ, ਸਾਰਾ ਬੱਚਿਆਂ ਨੂੰ ਪੂਰਾ ਮਤਲਬ ਜੋ ਬੱਚੇ ਕਮਜ਼ੋਰੀ ਹੈ ਕਿਸੇ ਚੀਜ਼ 'ਚ, ਉਹ ਬੱਚੇ ਨੂੰ ਸਾਰਾ ਸਮਝਾਉਣਾ, ਸਾਰਾ ਇਸ ਤਰ੍ਹਾਂ ਮਤਲਬ ਜੋ ਟੀਚਰ ਸਾਰਾ ਇਸ ਤਰ੍ਹਾਂ ਤਿਆਰੀ ਕਰਵਾਈ ਗਈ।
ਓਕੇ। ਹੂੰ। ਹੂੰ।
ਸਾਨੂੰ ਅਸੀਂ ਪਹਿਲੇ ਇਹਨੂੰ ਵਾਅਦਾ ਲਿਆ ਸੀ ਵੀ ਤੂੰ ਮਗੇ ਚੰਗੇ ਨੰਬਰ ਲੈਣੇ ਦਸਵੀਂ ਦੇ ਵਿੱਚ, ਕਿਉਂਕਿ ਪਿੱਛੇ ਜੇ ਮਗੇ ਕਿ ਤਰਕਸ਼ੀਲ ਪਰਖ ਪ੍ਰੀਖਿਆ ਹੁੰਦੀ, ਉਹਦੇ ਵਿੱਚ ਬੱਚੇ ਨੇ ਮਗੇ ਪੰਜਾਬ ਸਟੇਟ ਚੋਂ ਟੌਪ ਕਰਦੇ ਰਹੇ ਬੱਚੇ, ਤਿੰਨ ਵਾਰੀ ਪੇਪਰ ਦਿੱਤੇ, ਤਿੰਨ ਵਾਰੀ ਟੌਪ ਕੀਤਾ।
ਹੂੰ।
ਤੇ ਸਾਨੂੰ ਉਮੀਦ ਹੀ ਸੀ ਵੀ ਵੀ ਚੰਗੇ ਨੰਬਰ ਇਹਦੇ ਵਿੱਚ ਗਏ ਆਉਣਗੇ ਦਸਵੀਂ ਦੇ ਵਿੱਚ।
ਹੂੰ।
ਤੇ ਹੁਣ ਅਗਲੀ ਜਿਹੜੀ ਤਿਆਰੀ ਹੈ, ਅਗਲੀ ਤਿਆਰੀ ਸਾਡੀ ਮੈਂ ਕੱਲ੍ਹ ਵੀ ਸਾਰੀ ਇਹਦੇ ਨਾਲ ਗੱਲਬਾਤ ਹੋਈ ਹੈ ਵੀ ਅੱਗੇ ਨੂੰ ਹੁਣ ਮਗੇ ਪਲੱਸ ਵਨ ਚ ਆਰਟਸ ਸਬਜੈਕਟ ਦਵਾ ਕੇ ਮਗੇ ਯੂਪੀਐਸਸੀ ਦੀ ਤਿਆਰੀ ਕਰਵਾਈ ਜਾਊਗੀ।
ਹੂੰ।
ਉਹ ਤਿਆਰੀ ਅਸੀਂ ਮਗੇ ਹੁਣੀ ਸ਼ੁਰੂ ਕਰਵਾਵਾਂਗੇ ਪਲੱਸ ਵਨ ਦੇ ਨਾਲ ਨਾਲ ਹੀ, ਤੇ ਤਾਂ ਕਿ ਮੈਂ ਕਿ ਇਹਨੂੰ ਮਗੇ ਸੁਸਾਇਟੀ ਦਾ ਸੁਪਨਾ ਹੈ ਤੇ ਸਾਡਾ ਵਾਅਦਾ ਵੀ ਹੈ ਵੀ ਇਸ ਨੂੰ ਡੀਸੀ ਬਣਾ ਕੇ ਰੱਖ ਛੋੜ ਛੱਡਾਂਗੇ, ਕੁਛ ਮਰਜ਼ੀ ਲੱਗ ਜੇ।
ਠੀਕ ਹੈ। ਕਿਆ ਬਾਤ, ਕਿਆ ਬਾਤ। ਅ, ਛੱਡਣਾ ਨੀ ਨਾ ਫਿਰ ਵੀ। ਅ, ਹਾਂਜੀ ਕਨ੍ਹਈਆ ਜੀ, ਤੁਸੀਂ ਵੀ ਦੱਸੋ, ਅ, ਅ, ਤੁਸੀਂ ਫਾਦਰ ਹੋ ਇਹਨਾਂ ਦੇ?
ਹਾਂਜੀ ਹਾਂਜੀ।
ਅੱਛਾ, ਕੀ ਕਹਿਣਾ ਚਾਹੁੰਦੇ ਹੋ ਅੱਜ ਅ, ਜਿਹੜੀ ਇੰਨੀ ਵੱਡੀ ਖੁਸ਼ੀ ਘਰੇ ਆਈ ਹੈ?
ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਜੀ, ਮੇਰੀ ਗੁੜੀਆ ਨੇ ਅੱਛੇ ਨੰਬਰ ਲਾਏ, ਅੱਛੇ ਮਾਰਕਸ ਲਾਏ ਹੈ।
ਹੂੰ।
ਬਹੁਤ ਹੀ ਖੁਸ਼ੀ ਹੋ ਰਹੀ ਹੈ।
ਅੱਛਾ, ਤੁਸੀਂ ਆਟੋ ਚਲਾਉਂਦੇ ਹੋ?
ਮੈਂ ਤਾਂ ਦਿਲ ਤੋਂ ਦੁਆ ਕਰਦਾ ਹਾਂ ਅੱਗੇ ਹੋਰ ਵਧੇ।
ਹੂੰ।
ਮਿਹਨਤ ਮੇਰੀ ਹੈ, ਕੋਸ਼ਿਸ਼ ਇਹਦੀ ਹੈ।
ਹੂੰ।
ਠੀਕ ਹੈ।
ਜਿੰਨਾ ਇਹ ਪੜੂਗੀ, ਜਿੰਨਾ ਪੜ੍ਹਾਈ ਜਾਊਂਗਾ ਜੀ।
ਹੂੰ ਅੱਛਾ, ਅ, ਅ, ਤੁਸੀਂ ਆਟੋ ਚਲਾਉਂਦੇ ਇੱਥੇ?
ਹਾਂਜੀ, ਆਟੋ ਚਲਾਉਂਦਾ ਜੀ।
ਠੀਕ ਹੈ। ਤੇ ਪਰ ਇੰਨਾ ਵੱਡਾ ਪਰਿਵਾਰ ਹੈ, ਕਿਵੇਂ ਖਰਚਾ ਚਲਾਉਂਦੇ ਹੋ ਤੇ ਕਿਵੇਂ ਗੁੜੀਆ ਨੂੰ ਪੜ੍ਹਾ ਰਹੇ ਹੋ?
ਚਲਾਉਣਾ ਹੀ ਹੈ ਜੀ, ਖਰਚਾ ਕੀ ਕਰੀਏ।
ਹੂੰ ਦਸ ਮੈਂਬਰਾਂ ਦਾ ਪਰਿਵਾਰ ਹੈ ਤੁਹਾਡਾ?
ਹਾਂਜੀ।
ਠੀਕ ਹੈ, ਠੀਕ ਹੈ।
ਛੇ ਅਸੀਂ ਆਪ, ਇੱਕ ਦੋ ਮਾਵਾਂ।
ਓਕੇ ਓਕੇ ਓਕੇ, ਠੀਕ ਹੈ, ਠੀਕ ਹੈ। ਤੇ ਹਾਂ ਬੇਟਾ, ਹੁਣ ਤੁਸੀਂ ਦੱਸੋ, ਮਤਲਬ ਅਹ, ਤੁਸੀਂ ਇਹ ਦੱਸੋ ਵੀ ਜੇਕਰ ਅਹ, ਤੁਹਾਡੇ ਕੋਲੇ ਹੋਰ ਜ਼ਿਆਦਾ ਸੰਸਾਧਨ ਹੁੰਦੇ, ਠੀਕ ਹੈ, ਤਾਂ ਤੁਹਾਡੇ ਸਾਹਮਣੇ ਗ੍ਰੀਨ ਸਿਟੀ ਕਲੋਨੀ ਹੈ ਤੇ ਉਹਨਾਂ ਦੇ ਬੱਚੇ ਜਿਹੜੇ ਹੈਗੇ ਨੇ ਉਹ ਪਿੱਛੇ ਰਹਿ ਗਏ ਔਰ ਤੁਸੀਂ ਅੱਗੇ ਵੱਧ ਗਏ। ਜੇ ਤੁਹਾਡੇ ਕੋਲੇ ਇੰਨੇ ਇੰਨੇ ਸਾਧਨ ਹੁੰਦੇ ਤਾਂ ਤਾਂ ਫਿਰ ਤੁਸੀਂ ਕਿੱਥੇ ਤੱਕ ਜਾ ਸਕਦੇ ਸੀ?
ਇਹ ਤਾਂ ਮੈਂ ਟੌਪ ਕਰ ਲੈਂਦੀ ਸੀ।
ਅੱਛਾ, ਪੰਜਾਬ ਟੌਪ ਕਰ ਦਿੰਦੇ ਫਿਰ।
ਹਾਂਜੀ।
ਠੀਕ ਹੈ, ਚਲੋ ਪ੍ਰਮਾਤਮਾ ਦੁਆ ਕਰੂਗਾ, ਅਹ, ਪ੍ਰਮਾਤਮਾ ਅੱਗੇ ਸਾਰੇ ਦੁਆ ਕਰਦੇ ਆ ਕਿ ਉਹ ਤੁਹਾਡੀ ਜਿਹੜੀ ਹੈਗੀ ਆ ਇਹ ਇਹ ਖੁਸ਼ੀ ਵੀ ਪੂਰੀ ਕਰੂਗਾ।
ਹਾਂ ਸਰ।
ਤੇ ਅਹ, ਕੀ ਬਣਨਾ ਕੀ ਚਾਹੁੰਦੇ ਹੈਗੇ ਤੁਸੀਂ?
ਮੈਂ ਯੂ ਪੀ ਐਸ ਸੀ ਕਰਨੀ ਹੈ, ਵਧੀਆ ਲਾਈਨ 'ਚ ਜਾਣਾ।
ਯੂਪੀਐਸਸੀ ਤਿਆਰੀ ਕਰਨੀ ਆ ਤੇ ਅੱਜ ਤੋਂ ਲ- ਅੱਜ ਤੋਂ ਡਟ ਜਾਣਾ ਫਿਰ?
ਹਾਂਜੀ ਸਰ।
ਠੀਕ ਹੈ, ਠੀਕ ਹੈ। ਤੇ ਚਲੋ ਬਾਕੀ ਤਾਂ ਤੁਹਾਡੇ ਕੋਲ ਕੇਵਲ ਜੀ ਵਰਗੇ ਹੈਗੇ ਸਾਰੇ ਸਾਥੀ, ਤੇ ਸਾਡੀ ਵੀ ਕਿਤੇ ਲੋੜ ਹੋਵੇ ਤਾਂ ਤੁਸੀਂ ਦੱਸਿਓ, ਅਸੀਂ ਵੀ ਅ, ਹਾਜ਼ਰ ਹੈਗੇ ਆ। ਤਾਂ ਕੇਵਲ ਜੀ, ਹੋਰ ਕਿੰਨੇ ਕੁ ਬੱਚੇ ਜਿਹੜੇ ਹੈਗੇ ਆ ਇਹਦੇ ਤਾਂ, ਅ, ਕਿਰਨ ਦੀ ਤਰ੍ਹਾਂ ਤੁਹਾਡੇ ਕੋਲ, ਜਿਸ ਤਰ੍ਹਾਂ ਤੁਸੀਂ ਦੱਸਿਆ ਚਾਰ ਸੌ ਦੇ ਕਰੀਬ ਹੈਗੇ ਆ?
ਬੱਚੇ, ਹਾਂ, ਬੱਚੇ ਸਾਡੇ ਆਪਣੇ ਕੋਲੇ ਬਹੁਤ ਹੈ, ਬੱਚੇ ਜੋ ਬਹੁਤ ਟੈਲੈਂਟਡ ਹੁਸ਼ਿਆਰ ਬੱਚੇ ਆ।
ਹੂੰ
ਤੇ ਕਿਉਂਕਿ ਨਾ ਬੱਚੇ ਆਪਣੇ ਮੈਂ ਸੈਂਟਰ 'ਚ ਚੱਲਦਿਆਂ ਨੂੰ ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲ ਹੋ ਚੁੱਕੇ ਨੇ ਤੇ ਬੱਚੇ ਜੇ ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ ਤੱਕ ਪਹੁੰਚੇ ਆ ਤੇ ਉਹਦੇ ਪੰਜ ਚਾਰ ਪੰਜ ਸੱਤ ਸਾਲਾਂ ਦੇ ਵਿੱਚ, ਕਿਉਂਕਿ ਪੰਜ ਸੱਤ ਸਾਲਾਂ ਦਾ ਸਫ਼ਰ ਅਜੇ ਹੋਰ ਹੈ, ਦਸਵੀਂ ਤੋਂ ਬਾਅਦ ਦੇਖਣਾ ਆਪਾਂ ਕੋਈ ਵੀ ਚੀਜ਼ ਕਰਨੀ ਹੈ, ਇਹਨਾਂ ਜਿਹੜੇ ਪੰਜ ਸੱਤ ਸਾਲਾਂ ਦੇ ਵਿੱਚ ਅਸੀਂ ਬਠਿੰਡਾ ਸ਼ਹਿਰ ਦੇ ਵਿੱਚੋਂ ਅੱਪੂ ਸੋਸਾਇਟੀ ਦੇ ਜ਼ਰੀਏ ਸੀ ਏ, I S ਅਫਸਰ, ਐਸ ਐਸ ਪੀ ਅਫਸਰ, ਪੀ ਪੀ ਐਸ ਸਾਰੇ ਮਕੇ ਦਵਾਂਗੇ ਦੇਸ਼ ਨੂੰ।
ਹੂੰ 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 ਹੂੰ
ਤੇ ਅੱਪੂ ਸੋਸਾਇਟੀ ਦਾ ਵਾਅਦਾ ਹੈ ਵੀ ਅਸੀਂ ਦੇਸ਼ ਨੂੰ ਇਹ ਅਫਸਰ ਸਾਰੇ ਦਵਾਂਗੇ, ਪਰ ਐਂ ਵੀ ਸਾਨੂੰ ਸੱਤ ਅੱਠ ਪੰਜ ਸੱਤ ਸਾਲ, ਅੱਠ ਸੱਤ ਅੱਠ ਸਾਲ ਦਾ ਸਮਾਂ ਚਾਹੀਦਾ ਜੀ।
ਚਲੋ। ਹੂੰ ਚਲੋ ਕੋਈ ਨਹੀਂ, ਬਠਿੰਡਾ ਨੂੰ ਵੀ ਤੁਹਾਡੇ ਤੋਂ ਉਮੀਦਾਂ ਨੇ ਵੀ ਵਾਕਿਆ ਜਿਹੜੀ ਤੁਸੀਂ ਗੱਲਾਂ ਕਰਦੇ ਹੋ ਇਹ ਸੱਚ ਸਾਬਤ ਹੋਣਗੀਆਂ। ਤੇ ਆਜੋ ਇੱਕ ਵਾਰੀ ਥੋੜ੍ਹਾ ਮੈਂ ਪੰਛੀ ਝਾਤ ਮਰਵਾ ਮਰਵਾ ਦੇਵਾਂ ਤੁਹਾਨੂੰ ਇਹਨਾਂ ਦੇ ਘਰ ਦੇ ਉੱਤੇ, ਤੇ ਜਿੱਥੇ ਇਹ ਅ- ਆਜੋ ਬ- ਅ, ਕਿਰਨ ਆਓ ਬੇਟਾ ਇੱਕ ਮਿੰਟ।
ਚੱਲ।
ਇਹ ਘਰ ਹੈ ਉਹਨਾਂ ਦਾ, ਅ, ਇੱਥੇ ਰਹਿੰਦੇ ਆ ਪੂਰੇ ਪਰਿਵਾਰ ਦੇ ਨਾਲ। ਅ,
ये किरण के मेडल है तीनों तीनों।
ਅੱਛਾ ਅੱਛਾ, ਇਹ ਟਰੋਫੀਆਂ ਸਾਰੀਆਂ ਕਿਰਨ ਦੀਆਂ ਨੇ। ਠੀਕ ਹੈ।
किरण रोशनी बोलो तीनों।
ਅੱਛਾ,
हाँ,
ਚਲੋ ਗੁੱਡ। ਤੇ ਕਿੱਥੇ ਬਹਿ ਕੇ ਪੜ੍ਹਦੇ ਹੋ ਪੁੱਤ ਘਰੇ ਫਿਰ?
बस यहीं पे मंजे मंजे
ਸਰ, ਕਮਰੇ 'ਚ।
ਅੱਛਾ, ਠੀਕ ਹੈ। ਤੇ ਪੈਂਦੇ ਕਿੱਥੇ ਹੋ ਫਿਰ ਤੁਸੀਂ ਇਹਨਾਂ ਜਾਣੇ?
ਇਹ ਤਾਂ ਬਾਹਰ ਸੋ ਜਾਂਦੇ ਜੀ।
हम कभी बाहर में जाते हैं,
ਅੱਛਾ, ਕਿ ਬਾਹਰ ਪੈਣ ਥੱਲੇ। ਤੇ ਨਹੀਂ ਤੇ ਬਰਸਾਤ ਦੇ ਦਿਨਾਂ ਚ ਕਿਵੇਂ ਕਰਦੇ ਹੋ ਫਿਰ?
सारे इकट्ठे
ਬਰਸਾਤ 'ਚ ਤਾਂ ਆਪਾਂ ਬਾਹਰ ਹੀ ਪੈ ਜਾਂਦੇ ਹਾਂ, ਉਹ ਭਰਾ ਦਾ ਛੱਪਰ ਹੈਗਾ ਉੱਥੇ।
इकट्ठे
ਓਕੇ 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 ਓਕੇ।
ऐसे दिक्कतें तो बहुत है, क्या करो।
ਹਾਂ, ਨਹੀਂ ਨਹੀਂ, ਉਹ ਤਾਂ ਹੈ। ਚਲ ਕੋਈ ਨਹੀਂ, ਹੁਣ ਬੇਟੀ ਹੈ ਉਹ ਅ, ਉਭਰੂਗੀ, ਇਹ ਸਾਰੀ ਕਰ ਦੂ ਗਰੀਬੀ ਦੂਰ।
हमारे को बहुत उम्मीद है बस।
ਹਾਂ हम्म हम्म, हम्म, हम्म।
ये हमारी उम्मीदें पूरी करेगी।
हाँ, नहीं नहीं, बिल्कुल बिल्कुल करेगी।
वैसे सभी अच्छे ही पढ़ते हैं चारों।
अच्छा अच्छा, ज- ये भी बहन है इसकी?
हाँ।
क्या नाम है आपका?
ये रोशनी। इसके नब्बे परसेंट आए।
अच्छा, रोशनी। अच्छा, आपके नब्बे आए हैं?
हाँ, दसवीं में।
Very good. और इसका भाई है?
ये गोलू है। हाँ।
अच्छा, ये छोटा?
ये छोटा है।
ठीक है, आपका नाम भी है?
ये पाँचवीं में पढ़ता।
आकाश। तो नाम तो तेरा गोलू होना चाहिए था ना, है?
मेरे भी ऐसे तिरानवे परसेंट।
ਅੱਛਾ, ਤਿਰਾਨਵੇਂ ਪਰਸੈਂਟ ਸੀ। ਅੱਛਾ, ਤੇ ਹੁਣ ਕਿਹੜੀ ਕਲਾਸ ਚ ਹੋ ਗਿਆ? ਸਿਕਸ ਚ ਹੋ ਗਿਆ। Good good.
Seven.
ਤੇਰੇ ਕਿੰਨੇ ਪਰਸੈਂਟ ਨੰਬਰ ਸੀ ਬੇਟਾ?
ਜੀ, ਮੇਰੇ ਸੱਤਵੀਂ ਚ ਨੜਿਨਵੇਂ ਪਰਸੈਂਟ ਸੀ।
ਓ ਵੈਰੀ ਗੁੱਡ। ਤੇ ਹੁ- ਹੁਣ ਅੱਠਵੀਂ ਦੇ ਵਿੱਚ ਹੈ?
ਹਾਂਜੀ।
ਚਲੋ ਫਿਰ ਠੀਕ ਹੈ, ਦਸਵੀਂ ਦੇ ਵਿੱਚ ਖਿੱਚ ਦੇਣਾ ਕੰਮ ਫਿਰ।
ਹਾਂਜੀ।
ਚਲੋ ਠੀਕ ਹੈ, ਬੈਸਟ ਆਫ ਲੱਕ ਬੇਟਾ।
ये Topper आएगा।
Thank you sir.
ਅੱਛਾ, ਗੁੱਡ ਗੁੱਡ ਗੁੱਡ।